ਹਾਂਜੀ, ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਕਿ ਮੁਸੀਬਤਾਂ ਵੱਧਦੀਆਂ ਨਜ਼ਰ ਆਉਂਦੀਆਂ ਗੀਆਂ, ਅਦਾਲਤ ਵੱਲੋਂ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਗਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਜਗਤਾਰ ਸਿੰਘ ਭੁੱਲਰ ਸੀਨੀਅਰ ਪੱਤਰਕਾਰ ਬੰਨੀਓ ਪੂਰੀ ਗੱਲ ਦੇ ਖੁਲਾਸੇ ਹੋਣ ਜਾ ਰਹੇ ਆ ਤੇ ਪਹਿਲਾਂ ਵੀਡੀਓ ਸੁਣਾਵਾਂਗੇ 2 ਕੁ ਮਿੰਟ ਦੀ, ਫਿਰ ਕਰਾਂਗੇ ਅੱਗੇ ਗੱਲਬਾਤ। ਸੁਖਬੀਰ ਸਿੰਘ ਮਾਮਲਾ ਜਿਹੜਾ ਕਿ ਇਹ ਮਾਮਲੇ ਦੇ ਵਿੱਚ ਇਹਨੂੰ ਗੈਰ ਜ਼ਮਾਨਤੀ ਜਿਹੜੇ ਕਿ ਵਾਰੰਟ ਜਾਰੀ ਹੋਏ ਆ, ਇਸ ਦੇ ਪਿੱਛੇ ਕੀ ਰਾਜ ਆ?
ਹੋਏ ਨੇ। ਭੁੱਲਰ ਸਾਹਿਬ, ਮਸਲਾ ਕੀ ਹੈ? ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵਧ ਗਈਆਂ ਨੇ।
ਬਿਲਕੁਲ, ਅਸਲ ਦੇ ਵਿੱਚ 2017 ਦਾ ਇੱਕ ਸ਼ਿਕਾਇਤ ਸੀ, ਉਸ ਸ਼ਿਕਾਇਤ ਦੇ ਆਧਾਰ ਤੇ ਹੀ ਅਦਾਲਤ ਦੇ ਵਿੱਚ ਕਾਰਵਾਈ ਚੱਲ ਰਹੀ ਸੀ ਤੇ ਹੁਣ ਜਿਹੜਾ ਨਾ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਦਾਲਤ ਵੱਲੋਂ ਜਿਹੜੀ ਜ਼ਮਾਨਤ ਦਿੱਤੀ, ਉਹ ਰੱਦ ਕਰ ਦਿੱਤੀ ਗਈ ਨੇ ਤੇ ਨਾਲ ਦੀ ਨਾਲ ਹੀ ਜਿਹੜੇ ਉਹਨਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਨੇ। ਅਸਲ ਦੇ ਵਿੱਚ 2017 ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਵੋਟਾਂ ਪੈ ਰਹੀਆਂ ਸੀ, ਉਸ ਸਮੇਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇੱਕ ਜਿਹੜੀ ਆ ਇਲਜ਼ਾਮ ਲਗਾਏ ਸੀ ਅਰਵਿੰਦ ਕੇਜਰੀਵਾਲ ਹੋਣਾਂ ਦੇ ਖਿਲਾਫ, ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜਿਨ੍ਹਾਂ ਦੇ ਘਰ ਗਏ ਸੀ, ਉਹਨਾਂ ਵੱਲੋਂ ਹੀ ਮਾਨਹਾਨੀ ਦਾ ਕੇਸ ਦਰਜ ਕੀਤਾ ਗਿਆ ਸੀ। ਇਹ ਸ਼ਿਕਾਇਤ ਮੋਹਾਲੀ ਨਿਵਾਸੀ ਅਤੇ ਧਾਰਮਿਕ ਸੰਸਥਾ ਅਖੰਡ ਕੀਰਤਨੀ ਜਥੇ ਦੇ ਬੁਲਾਰੇ ਰਜਿੰਦਰਪਾਲ ਸਿੰਘ ਵੱਲੋਂ ਦਰਜ ਕਰਵਾਈ ਗਈ ਸੀ। ਸ਼ਿਕਾਇਤਕਰਤਾ ਦੇ ਵਕੀਲ ਐਡਵੋਕੇਟ PIP Singh ਮੁਤਾਬਕ ਸੁਖਬੀਰ ਸਿੰਘ ਬਾਦਲ ਸੁਣਵਾਈ ਦੌਰਾਨ ਅਦਾਲਤ ਵਿੱਚ ਪੇਸ਼ ਨਹੀਂ ਹੋਏ, ਜਿਸ ਕਾਰਨ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਅਤੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਨੇ। ਹੁਣ ਅਗਲੀ ਤਰੀਕ 9 ਜਨਵਰੀ 2026 ਨੂੰ ਤੈਅ ਕੀਤੀ ਗਈ ਹੈ। ਕੇਸ ਮੁਤਾਬਕ ਸ਼ਿਕਾਇਤਕਰਤਾ ਦੋਸ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਸ ਸਮੇਂ ਵੱਖ-ਵੱਖ ਮੀਡੀਆ ਚੈਨਲਾਂ ਨੂੰ ਦਿੱਤੇ ਬਿਆਨ ਵਿੱਚ ਜਿਹੜਾ ਇਹ ਕਿਹਾ ਸੀ ਕਿ ਅਖੰਡ ਕੀਰਤਨੀ ਜਥਾ ਜਿਹੜਾ ਵਾ ਇਹ ਇੱਕ ਪਾਬੰਦੀਸ਼ੁਦਾ ਅੱਤਵਾਦੀ ਸੰਗਠਨ ਹੈ ਤੇ ਜਿਹੜਾ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਸਿਆਸੀ ਮੋਰਚਾ ਦੱਸਿਆ ਗਿਆ। ਇਹ ਜਿਹੜੇ ਇਲਜ਼ਾਮ ਲੱਗੇ ਗਏ ਸੀ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਇਹ ਵੀ ਕਿਹਾ ਸੀ ਇਹ ਆਪਣੇ ਬਿਆਨਾਂ 'ਚ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ। ਉਹਦੇ 'ਚ ਕਿਹਾ ਗਿਆ ਸੀ ਕਿ 2017 ਦੇ ਵਿੱਚ ਜਦੋਂ ਚੋਣਾਂ ਚੱਲ ਰਹੀਆਂ ਸੀ, ਉਹਨਾਂ ਇਹ ਕਿਹਾ ਸੀ ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਆਰਪੀ ਸਿੰਘ ਦੇ ਘਰ ਗਏ ਸੀ ਤਾਂ ਦੋਸ਼ ਲਗਾਇਆ ਗਿਆ ਸੀ, ਸੁਖਬੀਰ ਸਿੰਘ ਬਾਦਲ ਵੱਲੋਂ ਉਸ ਸਮੇਂ ਟਿੱਪਣੀ ਕੀਤੀ ਗਈ ਸੀ ਕਿ ਅਰਵਿੰਦ ਕੇਜਰੀਵਾਲ ਨੇ ਅੱਤਵਾਦੀਆਂ ਦੇ ਘਰ ਖਾਣਾ ਖਾ ਰਹੇ ਨੇ। ਇਸ ਬਿਆਨ ਤੇ ਫਿਰ ਆਰਪੀ ਸਿੰਘ, ਜੋ ਅਖੰਡ ਕੀਰਤਨੀ ਜਥੇ ਦੇ ਮੁੱਖ ਬੁਲਾਰੇ ਨੇ, ਉਹਨਾਂ ਨੇ ਕਿਹਾ ਸੀ ਕਿ ਸ਼ਿਕਾਇਤ ਦਰਜ ਕਰਵਾਈ ਸੀ, ਜਿਹਦੇ 'ਚ ਆਰਪੀ ਸਿੰਘ ਵੱਲੋਂ ਆਪਣੀ ਸਾਖ ਖਰਾਬ ਕਰਨ ਵਾਲਾ ਦੱਸਦਿਆਂ ਅਦਾਲਤ 'ਚ ਮਾਨਹਾਨੀ ਦੀ ਸ਼ਿਕਾਇਤ ਦਰਜ ਕਰਵਾਈ ਸੀ। ਅਦਾਲਤ ਨੇ
ਹਾਂਜੀ, ਸੁਖਬੀਰ ਸਿੰਘ ਬਾਦਲ ਬੰਨੀਓ ਜਿਹੜੇ ਕਿ 2017 ਦੇ ਵਿੱਚ ਜਦੋਂ ਵੋਟਾਂ ਪੈ ਰਹੀਆਂ ਸੀ ਤਾਂ ਕਿਸੇ ਦੇ ਘਰੇ ਜਿਹੜਾ ਕਿ ਇਹ ਕੇਜਰੀਵਾਲ ਆ, ਇਹ ਖਾਣਾ ਖਾ ਰਿਹਾ ਸੀ ਤੇ ਇਹਨੇ ਇੱਕ ਬਹੁਤ ਵੱਡੀ ਗੱਲ ਕਹਿ ਦਿੱਤੀ ਸੀ। ਗੱਲ ਕੀ ਕਹਿਤੀ ਸੀ? ਕਹਿੰਦਾ ਵੀ ਇਹ ਅੱਤਵਾਦੀਆਂ ਦੇ ਘਰੇ ਖਾਣਾ ਖਾ ਰਿਹਾ।
ਤਾਂ ਇਹ ਆਪਦੀ ਗੱਲ ਦੇ ਵਿੱਚ ਆਪ ਹੀ ਫਸ ਗਿਆ Sukhbir Badal. ਤਾਂ ਇਸ ਕਰਕੇ ਮਾਣਹਾਨੀ ਦਾ ਦਾਅਵਾ ਜਿਹੜਾ ਹੁੰਦਾ ਤੇ ਉਹ ਇਹਦੇ ਤੇ ਦਰਜ ਕਰ ਦਿੱਤਾ ਜਾਂਦਾ ਤੇ ਜ਼ਮਾਨਤ ਇਹਦੀ ਰੱਦ ਕਰ ਦਿੱਤੀ ਜਾਂਦੀ ਆ, ਇਹ ਪਹੁੰਚਦੇ ਨਹੀਂ ਕੋਰਟ ਦੇ ਵਿੱਚ। ਤੇ ਹੁਣ ਉਦੋਂ ਬਾਅਦ ਹੁਣ ਫੇਰ ਇਹਦੀ ਸੁਣਵਾਈ ਅੱਗੇ ਰੱਖ ਦਿੱਤੀ ਜਾਂਦੀ ਆ। ਤੇ ਹੁਣ ਅਗਰ ਜੇ ਹੁਣ ਵੀ ਨਾ ਪੇਸ਼ ਹੋਈ ਤਾਂ ਫੇਰ ਇਹਦੇ ਵਾਰੰਟ ਜਾਰੀ ਆ, ਯਾਨੀ ਕਿ ਇਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਹੁਣ ਇਹ ਮੇਰਾ ਕਹਿਣਾ ਨਹੀਂ, ਖਬਰ ਤੁਸੀਂ ਸੁਣੀ ਲਈ ਆ। ਇੱਕ ਪਾਸੇ ਬਿਕਰਮ ਮਜੀਠੀਆ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਆ ਤੇ ਹੁਣ ਨਾਲ ਨਾਲ ਮੈਨੂੰ ਇਹ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਵੀ ਜੇਲ੍ਹ ਦੇ ਵਿੱਚ ਜਾਣਗੇ। ਜੇ ਗੱਲ ਕਰੀਏ ਹੁਣ ਵੋਟਾਂ ਦੇ ਮਾਮਲਿਆਂ ਨੂੰ ਲੈ ਕੇ, ਕਈ ਜਗ੍ਹਾ ਤੋਂ ਇਹਨਾਂ ਦੇ ਵਰਕਰ ਜਿੱਤੇ ਵੀ ਆ ਤੇ ਪਰ ਜ਼ੋਰ ਫੇਰ ਵੀ ਜ਼ਿਆਦੇ ਜੇ ਗੱਲ ਕਹੀਏ ਤਾਂ ਹੁਣ ਆਮ ਆਦਮੀ ਪਾਰਟੀ ਦੇ ਹੀ ਜ਼ਿਆਦੇ ਆ, ਕਿਉਂਕਿ ਕਈ ਜਗ੍ਹਾ ਤੋਂ ਜਿੱਤੇ ਆ ਇਹ ਤੇ ਬਾਕੀ ਜਿਹੜੇ ਸਾਰੇ ਕਿਤੇ ਜੋ ਬਾਈ ਆਮ ਆਦਮੀ ਪਾਰਟੀ ਜਿੱਤੀ ਆ, ਕਈ ਜਗ੍ਹਾ ਤੋਂ ਇਹਨਾਂ ਦੇ ਵਰਕਰ ਵੀ ਜਿੱਤੇ ਆ। ਇਸ ਮਾਮਲਿਆਂ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।